ਔਰ ਅਸੀਂ ਧੱਦਰ ਰੋਗ 'ਚ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਤੁਸੀਂ ਸਾਬਣ ਤੌਲੀਆ ਤਾਂ ਅਲੱਗ ਰੱਖਣਾ ਹੀ ਹੈ, ਕੱਪੜੇ ਵੀ ਤੁਸੀਂ ਅਲੱਗ ਧੋਣੇ ਹੈ। ਮੋਸਟਲੀ ਅੱਜ ਕੱਲ੍ਹ ਵਾਸ਼ਿੰਗ ਮਸ਼ੀਨ 'ਚ ਇੱਕੋ ਵਾਰੀ ਜਦੋਂ ਕੱਪੜੇ ਪੈ ਜਾਂਦੇ ਆ, ਅਤੇ ਅਗਰ ਇੱਕ ਨੂੰ ਧੱਦਰ ਰੋਗ ਹੈ ਤਾਂ ਉਹਦੇ ਜਿਹੜੇ ਸਪੋਰਸ ਨੇ, ਜਿਹੜੇ ਵੀ ਉਹਦੇ ਕੱਪੜਿਆਂ ਦੇ ਵਿੱਚ ਜਰਾਸੀਮ ਨੇ, ਉਹ ਸਾਰੇ ਨਾ ਦੂਜੇ ਕੱਪੜਿਆਂ 'ਚ ਰਲ ਜਾਂਦੇ ਆ ਅਤੇ ਉਹਦੇ ਕਰਕੇ ਫਿਰ ਸਾਰੇ ਪਰਿਵਾਰ 'ਚ ਹੋ ਜਾਂਦਾ ਹੈ। ਇਸ ਲਈ ਅਸੀਂ ਕਹਿੰਦੇ ਹਾਂ ਵੀ ਉਸ ਪੇਸ਼ੈਂਟ ਦੇ ਕੱਪੜੇ ਹੈਂਡ ਵਾਸ਼ ਕਰਨੇ ਬਹੁਤ ਜ਼ਰੂਰੀ ਹੈ, ਤੁਸੀਂ ਉਹਨੂੰ ਮਸ਼ੀਨ 'ਚ ਨਹੀਂ ਪਾਉਣਾ। ਔਰ ਧੱਦਰ ਰੋਗ ਲਈ ਤੁਸੀਂ ਜਿਹੜਾ ਚਾਰ ਤੋਂ ਛੇ ਹਫ਼ਤੇ ਦਾ ਕੋਰਸ ਤਾਂ ਕਰਨਾ ਹੀ ਕਰਨਾ ਹੈ। ਇਸ ਤੋਂ ਇਲਾਵਾ ਜੋ ਵੀ ਤੁਸੀਂ ਬਾਜ਼ਾਰੋਂ ਟਿਊਬਾਂ ਲੈ ਕੇ ਆਉਂਦੀਆਂ ਉਹ ਸਾਰੀਆਂ ਸੁੱਟ ਦਿਓ, ਪ੍ਰੋਪਰ ਚਮੜੀ ਦੇ ਮਾਹਰ ਦੀ ਸਲਾਹ ਦੇ ਨਾਲ ਕਰੋ। ਇਸ ਤੋਂ ਇਲਾਵਾ ਜਦੋਂ ਚਮੜੀ ਦਾ ਰੋਗ ਜਿਹੜਾ ਪੈਰਾਂ 'ਚ ਬਹੁਤ ਹੋ ਜਾਂਦਾ ਹੈ, ਕਿਉਂਕਿ ਬਰਸਾਤ 'ਚ ਲੋਕ ਭਿੱਜ ਜਾਂਦੇ ਆ, ਪੈਰਾਂ ਦੀਆਂ ਉਂਗਲਾਂ ਗਲ ਜਾਂਦੀਆਂ ਔਰ ਉਂਗਲਾਂ ਜਦੋਂ ਗਲ ਜਾਂਦੀਆਂ ਤਾਂ ਉਹਨਾਂ ਨੂੰ ਜਦੋਂ ਤੱਕ ਆਪਾਂ ਪ੍ਰੋਪਰ ਐਂਟੀ ਫੰਗਲ ਤਰੀਕੇ ਨਾਲ ਸੁਕਾ ਕੇ ਇਲਾਜ ਨਾ ਕਰੀਏ, ਇਹਨੂੰ ਦੋਬੀ 'ਚ ਵੀ ਕਹਿੰਦੇ ਆ, ਉਦੋਂ ਤੱਕ ਦਿੱਕਤ ਆਉਂਦੀ ਰਹੇਗੀ ਵੀ ਬਾਰ-ਬਾਰ ਗਲਦੀਆਂ ਰਹਿਣਗੀਆਂ। ਅੱਜ ਕੱਲ੍ਹ ਸਾਰਿਆਂ ਨੇ ਸ਼ੂਜ਼ ਪਾਉਣੇ ਹੁੰਦੇ ਆ ਔਰ ਸਵੇਰ ਤੋਂ ਲੈ ਕੇ ਜਰਾਬਾਂ ਰਾਤ ਨੂੰ ਲਾਹਣੀਆਂ। ਅਸੀਂ ਕਹਿੰਦੇ ਵੀ ਸ਼ੂਜ਼ ਪਾਉਣੇ ਅਲਾਊਡ ਹੈ, ਸਵੇਰੇ ਤੁਸੀਂ ਪੈਰ ਸਾਫ਼ ਕਰਕੇ ਇੱਕ ਇੱਕ ਉਂਗਲ ਨੂੰ ਤੁਸੀਂ ਸੁਕਾਉਣਾ ਹੈ, ਸੁਕਾਉਣ ਤੋਂ ਬਾਅਦ ਟਿਊਬ ਲਗਾਉਣੀ ਹੈ, ਕਾਟਨ ਸੌਕਸ ਪਾ ਕੇ ਤੁਸੀਂ ਚਲੇ ਜਾਓ, ਆ ਕੇ ਦੁਬਾਰਾ ਪੈਰ ਧੋਵੋ, ਟਿਊਬ ਲਾ ਕੇ ਉਹਨੂੰ ਖੁੱਲ੍ਹਾ ਛੱਡ ਦਿਓ। ਉਹਦੇ ਨਾਲ ਤੁਹਾਡੇ ਪੈਰਾਂ ਦੀ ਫੰਗਸ ਜਿਹੜੀ ਹੈ ਉਹ ਤਕਰੀਬਨ ਤਿੰਨ ਜਾਂ ਚਾਰ ਹਫ਼ਤਿਆਂ 'ਚ ਪ੍ਰੋਪਰ ਖਤਮ ਹੋ ਜਾਂਦੀ ਹੈ।